ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ
ਗੁਰਸਿੰਦਰ ਆਕੜੀਆਂ ਨੇ ਸਿਕੰਦਰ ਨੂੰ ਅਗਲੀ ਰੇਡ। ਸੁੱਕੀ ਬਾਈ ਕਹਿੰਦਾ ਪੰਜ ਸੌ ਹਰ ਜੱਫੇ ਦਾ ਜੱਸੇ ਬਾਈ ਨਾਲ ਸੁੱਕੀ ਵੀਰ ਵੱਲੋਂ ਬੱਬੂ।
ਓ ਬੱਲੇ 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 ਬੱਲੇ, ਗੱਗੀ ਸਿਕੰਦਰ ਗੱਗੀ। ਰੇਡਰ ਦਾ ਲਓ, ਕਹਿੰਦੇ ਕੌਣ ਆ ਗਿਆ? ਸਿਕੰਦਰ ਆ ਗਿਆ, ਸਿਕੰਦਰ ਆ ਗਿਆ। ਲੈ ਵੀ ਕਮਲ ਲਾਂਗੜੀਆਂ ਵਾਲਿਆ, ਤੇਰਾ ਯਾਰ ਵੀ ਖੁਸ਼ ਹੋਵੇਗਾ ਜੰਗੀਆਣੇ ਵਾਲਾ ਗੁਰਪ੍ਰੀਤ, ਕਿਉਂਕਿ ਉਹ ਵੀ ਕਹਿੰਦੇ ਤਰਾਸ਼ੇ ਹੀਰੇ ਐ। ਐਨ ਕਹਿੰਦੇ ਕੈਂਪ ਲਾਇਆ ਪਿੰਡ ਵਿੱਚ, ਮੁੰਡਿਆਂ ਨੂੰ ਮਿਹਨਤ ਕਰਾਈ ਐ। ਉਧਰ ਕਹਿੰਦੇ ਗੱਗੀ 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 ਸਿਕੰਦਰ ਤੇ ਗੱਗੀ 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 ਗੱਗੀ।
ਸੰਤ ਬਾਬਾ
ਜੀ ਗੱਗੀ।